ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪਿੰਡ ਚੱਕ ਸਰਵਨਨਾਥ ਅਤੇ ਪਿੰਡ ਕਮੈਤ ਕਰੋੜ ਵਿਖੇ ਨਸ਼ਾ ਮੁਕਤੀ ਯਾਤਰਾ ਪਹੁੰਚੀ ਇਸ ਦੌਰਾਨ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਪਿੰਡ ਵਾਸੀਆਂ ਨੂੰ ਨਸ਼ਿਆਂ ਦੇ ਖਿਲਾਫ ਸੋਹ ਚੁਕਾਈ ਗਈ ਟਰੱਕ ਯੂਨੀਅਨ ਸਾਨੇਵਾਲ ਤੋਂ ਪ੍ਰਧਾਨ ਜਸਦੀਪ ਸਿੰਘ ਸੁਖਦੀਪ ਸਿੰਘ ਨੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਦੇਖੋ ਇੱਕ ਖਾਸ ਰਿਪੋਰਟ ਆਤਮਾਨੁਭਾਗ ਡੀਟੀ ਪੂਰੇ ਪੰਜਾਬ ਦੀ ਸੇਵਾ ਲਈ ਸੋ ਪੂਰੇ ਆਵਾਜ਼ਾਂ ਨਾਲ ਲਵਾ ਰਿਹਾ ਸਾਨੂੰ ਹਸਪਤਾਲ ਵਰਗੇ ਬੇਤੀ ਹੈ ਕਿ ਕੋਈ ਵੀ ਕੰਮ ਹੋਵੇ ਸੋ ਇੱਕ ਬੇਨਤੀ ਹੋਰ ਹੈ ਮੁੱਖ ਮੰਤਰੀ ਸਰਦਾਰ ਕੋਰ ਸਿੰਘ ਬਾਦਲ ਜੀ ਨੂੰ 10 ਲੱਖ ਦਾ ਬੀਮਾ ਹਰ ਪਰਿਵਾਰ ਦਾ ਜਿਹੜਾ ਸੋ ਇੱਕ ਹੋਏ ਮੇਰੇ ਕੋਲ ਵੈਦਨਾ ਰੈਵਨਿਊ ਮੰਤਰੀ ਹੈ ਮੈਂ ਸੋ ਅਸੀਂ ਥੋੜੇ ਸਮੇਂ ਦੇ ਵਿੱਚ ਹੀ ਲਾਲਕੀਰ ਦੇ ਅੰਦਰ ਵਾਲੀਆਂ ਰਿਸ਼ਤੀਆਂ ਜਿਹੜੀਆਂ ਉਹ ਕਰਨ ਜੋੜਨ ਕੋ ਰਿਸ਼ਤੀਆਂ ਦਿਵਾ ਦੇਵਾਂਗੇ ਕੰਮ ਦਾ ਕਰਵਾ ਦੇਵਾਂਗੇ ਜਿਹਦੇ ਉੱਤੇ ਆਪਣੀ ਲਾਲਕੀਰ ਜਗਰ ਦੀ ਪ੍ਰੋਪਰਟੀ ਦਾ ਮਾਲਕ करोड़ के निवासी नशे खिलाफ इको के नशे खिलाफ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਦੇ ਕਿਸੇ ਨੇ ਕਿਸੇ ਦਾ ਨਸਾ ਨਹੀਂ ਵਿਕਦੇਵਾਗੇ ਅਤੇ ਨਾ ਹੀ ਪਿੰਡ ਵਿੱਚ ਕਿਸੇ ਨਸ਼ਾ ਦਾ ਸਰਲ ਨਾ ਲੜੋ ਸੋ ਦੇਖੋ ਹਰ ਪਿੰਡਾਂ ਦੇ ਵਿੱਚ ਅੱਜ ਤਕਰੀਬਨ 6-7 ਪਿੰਡਾਂ ਦੇ ਵਿੱਚ ਜਾ ਕੇ ਜੋਧ ਨਸ਼ਾ ਵਿਰੋਧੀ ਜਿਹੜੀ ਨਸ਼ਾ ਮੁਕਤੀ ਯਾਤਰਾ ਸਾਡੇ ਪਾਰਟੀ ਸੁਪਰੀਮਾਰਡਨ ਕੇ ਜੀ ਵਾਲਜੀ ਵੱਲੋਂ ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਟਾਰਟ ਕੀਤੀ ਗਈ ਅੱਜ ਇੰਨੀ ਗਰਮੀ ਦੇ ਵਿਭਾਗ ਹੋਣ ਦੇ ਬਾਵਜੂਦ ਵੀ ਸਾਰ ਪਿੰਡ ਦੀਆਂ ਪੈਣਾ ਮਤਾਵਾਂ ਵੀਰ ਭਾਰੀ ਕੱਟ ਦੇ ਵਿੱਚ ਆ ਕੇ ਹਰ ਪਿੰਡ ਦੇ ਹਰ ਨਾਗਰਿਕ ਨੇ ਸਹੁੰ ਖਾਧੀ ਹੈ ਕਿ ਅਸੀਂ ਆਪਣਾ ਪਿੰਡ ਜਿਹੜਾ ਨਸ਼ਾ ਮੁਕਤ ਪਿੰਡ ਬਣਾਉਣਾ ਜਦੋਂ ਇੱਕ ਇੱਕ ਪਿੰਡ ਨਸ਼ਾ ਮੁਕਤ ਪਿੰਡ ਹੋ ਗਿਆ ਤੇ ਪੂਰਾ ਪੰਜਾਬ ਜਿਹੜਾ ਦਾ ਸਮੁਤ ਪੰਜਾਬ ਹੋ ਜਾਏਗਾ ਸੋ ਪੂਰੇ ਪਿੰਡਾਂ ਨੂੰ ਪਰਮਾ ਪਿਆਰ ਮਿਲ ਲਿਆ ਸਾਥ ਮਿਲ ਲਿਆ ਸੋ ਮੈਂ ਨਾਲ ਨਾ ਵੀ ਵਾਦਾ ਕੀਤਾ ਕਿ ਜਿਹੜੇ ਵੀ ਵਿਕਾਸ ਦੇ ਕੰਮ ਰਹਿ ਗਏ ਉਹ ਵੀ ਪਹਿਲ ਦੇ ਅਧਾਰ ਤੇ ਕਰਾਵਾਂਗੇ ਸੋ ਸਾਰੇ ਹੀ ਆਪਣਾ ਪੁੱਤਰ ਸਮਝ ਕੇ ਆਪਣਾ ਮੈਨੂੰ ਭਰਾ ਬਹੁਤ ਅਜਮਾਨ ਸਰਕਾਰ ਹਰ ਪਿੰਡ ਨੇ ਦਿੱਤਾ ਸੋਨਾ ਤੁਹਾਡੇ ਚੈਨਲ ਸਾਰੇ ਪਿੰਡਾਂ ਦਾ ਪੂਰੇ ਹਲਕਾ ਸਾਹਨੇਵਾਲ ਦਾ ਮੈਂ ਬਜ਼ੁਰਗਾਂ ਦਾ ਵੀਰਾਂ ਦਾ ਭੈਣਾਂ ਦਾ ਬਹੁਤ ਧੰਨਵਾਦੀ ਸਰਕਾਰ ਦਾ ਜਿਹੜਾ ਉਪਰਾਲਾ ਕਿਵੇਂ ਦੇਖਦਾ ਪਿੰਡਾਂ ਦੇ ਵਿੱਚ ਬਹੁਤ ਵਧੀਆ ਮਾਹੌਲ ਆ ਔਰ ਬਹੁਤ ਵਧੀਆ ਰੁਝਾਨ ਆ ਜੋ ਪੰਜਾਬ ਸਰਕਾਰ ਨੇ ਇਹ ਵਾਦਾ ਕੀਤਾ ਸੀਗਾ ਤੇ ਅਸੀਂ ਜੋ ਪਿੰਡਾਂ ਦੇ ਵਿੱਚੋਂ ਬਿਲਕੁਲ ਸਾਰੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਉਸ ਲੜੀ ਦੇ ਤਹਿਤ ਅੱਜ ਮੰਤਰੀ ਸਾਹਿਬ ਸਾਡੇ ਦੋਨਾਂ ਪਿੰਡਾਂ ਦਾ ਜੋ ਸੰਜਕ ਇਕੱਤਰਤਾ ਸੀਗੀ ਉਹਦੇ ਵਿੱਚ ਆਏ ਸੀ ਔਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਆਖਰੀ ਸਮੇਂ ਦੇ ਵਿੱਚ ਜੋ ਪੰਜਾਬ ਦੇ ਅੰਦਰ ਹਰ ਇੱਕ ਜ਼ਿਲ੍ਹੇ ਦੇ ਅੰਦਰ ਹਰ ਇੱਕ ਕਸਬੇ ਸ਼ਹਿਰ ਦੇ ਅੰਦਰ ਪਿੰਡਾਂ ਦੇ ਅੰਦਰ ਜੋ ਨਸ਼ੇ ਨੂੰ ਬਹੁਤ ਵੱਡੀ ਇੱਕ ਠੱਲ ਪਈ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਸ਼ਾ ਕੋਈ ਮਾੜਾ ਮੋਟਾ ਇਕਾਦੁੱਕਾ ਰਹਿ ਗਿਆ ਉਹ ਵੀ ਖਤਮ ਹੋ ਜਾਊਗਾ ਔਰ ਨਸ਼ੇ ਦੇ ਨਾਲ-ਨਾਲ ਜੋ ਨਸ਼ਾ ਜੋ ਨਸ਼ੇ ਦੇ ਵੱਡੇ ਤਸਕਰ ਸੀ ਉਹਨਾਂ ਨੂੰ ਵੀ ਸਰਕਾਰ ਹੁਣ ਹੱਥ ਪਾ ਰਹੀ ਆ ਪਹਿਲਾਂ ਇਹ ਭੁਲੇਖਾ ਸੀਗਾ ਕਿ ਆਮ ਲੋਕਾਂ ਤੇ ਗਰੀਬ ਲੋਕਾਂ ਤੇ ਸਰਕਾਰ ਆ ਜੋ ਉਹ ਕਹ ਲੋ ਵੀ ਸਰਕਾਰ ਦਾ ਡੰਡਾ ਚੱਲਦਾ ਇਹ ਬਿਲਕੁਲ ਗਲਤ ਆ ਇਹ ਵਿਰੋਧੀ ਪਾਰਟੀਆਂ ਦਾ ਇੱਕ ਪ੍ਰਪੋਗੈਂਡਾ ਸੀਗਾ ਸਰਕਾਰ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਚਾਹੇ ਉਹ ਬੇਸ਼ੱਕ ਦੀ ਕੋਈ ਸਰਕਾਰ ਦਾ ਨਮਾਇੰਦਾ ਹੀ ਹੋਊਗਾ ਇਹ ਸਰਕਾਰ ਦੀ ਹਮੇਸ਼ਾ ਹੀ ਨੀਤੀ ਰਹੀ ਆ ਔਰ ਸਰਕਾਰ ਆਪਣਾ ਜੋ ਕਹਿੰਦੀ ਆ ਉਹ ਕਰਦੀ ਵੀ ਆ ਔਰ ਬਹੁਤ ਜਲ ਸਾਰੇ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ